ਅੱਧੀ ਰਾਤ ਨੂੰ ਮਜੀਠਾ ਦੇ ਵਿੱਚ ਦਹਿਸ਼ਤਗਰਦੀ ਹੋਈ ਹੈ। PETROLPUMP ਦੇ ਉੱਤੇ ਤਾੜ-ਤਾੜ ਕਰਕੇ ਗੋਲੀਆਂ ਚੱਲੀਆਂ ਤੇ ਗੱਲ ਕੀ ਸੀ? ਸਿਰਫ ਇਹੀ ਕਿ ਮੌਕੇ ਤੇ PETROLPUMP ਜੋ ਹੈ ਬੰਦ ਹੁੰਦਾ ਤੇ ਅਜਿਹੇ ਦੇ ਵਿੱਚ ਸ਼ੂਟਰ ਜਿਹੜੇ ਨੇ ਗੁੱਸੇ ਦੇ ਵਿੱਚ ਆਉਂਦੇ ਆ ਤੇ ਮੌਕੇ ਤੇ ਆਪਣੀਆਂ ਬੰਦੂਕਾਂ ਕੱਢ ਕੇ ਜੋ ਹੈ ਤਾੜ-ਤਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਆ। ਇਸੇ ਦੌਰਾਨ 3 ਤੋਂ 4 ਲੋਕਾਂ ਦੇ ਜੋ ਪੰਪ ਦੇ ਕਰਿੰਦੇ ਸੀ ਉਹਨਾਂ ਦੇ ਗੋਲੀਆਂ ਲੱਗੀਆਂ ਸੀ। ਇੱਕ ਕਰਿੰਦੇ ਦੀ ਮੌਤ ਹੋ ਜਾਂਦੀ ਹੈ ਗੋਲੀ ਲੱਗਣ ਦੇ ਨਾਲ। ਬਹੁਤ ਹੀ ਮੰਦਭਾਗੀ ਘਟਨਾ ਜੋ ਹੈ ਮਜੀਠਾ ਤੋਂ ਆ ਰਹੀ ਹੈ, ਜਿੱਥੇ ਕਿ ਅੱਧੀ ਰਾਤ ਨੂੰ PETROLPUMP ਦੇ ਉੱਤੇ ਤਾੜ-ਤਾੜ ਕਰਕੇ ਗੋਲੀਆਂ ਚੱਲੀਆਂ। ਦੱਸ ਦਈਏ ਕਿ ਮਜੀਠਾ ਨੇੜੇ ਪਿੰਡ ਕਲੇਰ ਮੰਗਟ ਵਿਖੇ ਭਾਰਤ ਪੈਟਰੋਲੀਅਮ ਦੇ PETROLPUMP ਦੇ ਉੱਤੇ ਦੇਰ ਰਾਤ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਕਰਕੇ ਪੰਪ ਦੇ ਇੱਕ ਕਰਿੰਦੇ ਗੌਤਮ ਦੀ ਛਾਤੀ ਦੇ ਵਿੱਚ ਗੋਲੀ ਲੱਗਦੀ ਹੈ। ਹਸਪਤਾਲ ਜਾਂਦਿਆਂ ਸਮੇਂ ਉਸ ਦੀ ਮੌਤ ਹੋ ਜਾਂਦੀ ਹੈ, ਜਦਕਿ ਦੂਜੇ ਕਰਿੰਦੇ ਅਮਿਤ ਅਤੇ ਅਰਪਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਹੈ। PETROLPUMP ਦੇ ਮਾਲਕ ਦੇ ਦੱਸਣ ਦੇ ਅਨੁਸਾਰ ਦੱਸ ਦਈਏ ਕਿ ਕੁਝ ਅਣਪਛਾਤੇ ਵਿਅਕਤੀ ਤੇਲ ਪਵਾਉਣ ਵਾਸਤੇ ਪੰਪ ਦੇ ਉੱਤੇ ਆਏ ਸੀ ਅਤੇ ਪੰਪ ਬੰਦ ਸੀ, ਜਿਸ ਕਰਕੇ ਕਰਿੰਦਿਆਂ ਨੇ ਤੇਲ ਪਾਉਣ ਤੋਂ ਇਨਕਾਰ ਕਰ ਦਿੱਤਾ ਤੇ ਸਭ ਦੇ ਵਿਚਾਲੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਅੰਨ੍ਹਾ ਧੁੰਦ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਨਾਲ ਗੌਤਮ ਵਾਸੀ ਯੂਪੀ ਦੀ ਮੌਤ ਹੋ ਜਾਂਦੀ ਹੈ। ਛਾਤੀ ਦੇ ਵਿੱਚ ਗੋਲੀ ਲੱਗੀ ਸੀ, ਹਸਪਤਾਲ ਲਿਜਾਂਦਿਆਂ ਮੌਤ ਹੋ ਗਈ। ਦੂਜਾ ਕਰਿੰਦਾ ਅਮਿਤ, ਜਿਸ ਦੇ ਜਬਾੜੇ ਦੇ ਵਿੱਚ ਗੋਲੀ ਵੱਜੀ ਸੀ। ਤੀਸਰਾ ਕਰਿੰਦਾ ਅਰਪਨ ਵੀ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਿਆ। ਇਸ ਮੌਕੇ ਤੇ POLICE ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ, ਪਰ POLICE ਦੇ ਵੱਲੋਂ ਇੱਥੇ ਜੋ ਹੈ ਪੁਰਾਣੀ ਰੰਜਿਸ਼ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਜਿੰਨੀ ਫਾਇਰਿੰਗ ਹੋਈ ਹੈ ਉਸ ਤੋਂ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ, ਸਿਰਫ ਪੈਟਰੋਲ ਪਾਉਣ ਦਾ ਕੋਈ ਵੀ ਇਹ ਮਾਮਲਾ ਨਹੀਂ ਹੋ ਸਕਦਾ। ਫਿਲਹਾਲ ਕੀ ਕਾਰਨ ਸੀ ਗੋਲੀ ਚੱਲਣ ਦੇ, ਇਸ ਬਾਬਤ ਜਦੋਂ ਵੀ ਕੋਈ ਜਾਣਕਾਰੀ ਆਉਂਦੀ ਹੈ ਲਗਾਤਾਰ ਤੁਹਾਡੇ ਨਾਲ ਜੋ ਹੈ ਸਾਂਝੀ ਕਰਦੇ ਰਹਾਂਗੇ।
ਪੰਪ ਤੇ ਵਾਰਦਾਤ ਹੋਈ ਆ, ਉਸ ਸੰਬੰਧੀ ਜਾਣਕਾਰੀ ਦਿਓ ਜੀ।
ਕੋਈ 8 ਕੁ ਵਜੇ ਦੇ ਕਰੀਬ ਤਿੰਨ ਅਣਪਛਾਤੇ ਵਿਅਕਤੀ ਆਏ ਜਿਹਨਾਂ ਮੂੰਹ ਬੱਧੇ ਆ ਤੇ ਸਿੱਧਾ ਹੀ ਦਫ਼ਤਰ ਦੇ ਵਿੱਚ ਆਣ ਕੇ ਤੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਤੇਲ ਪਾਉਣਾ, ਉਹਨੇ ਕਿਹਾ ਪੰਪ ਬੰਦ ਹੋ ਗਿਆ। ਮੁੜ ਕੇ ਉਹਨਾਂ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਇੱਕ ਦੀ ਛਾਤੀ 'ਚ ਵੱਜੀ ਆ, ਉਹ ਤਾਂ ਪੂਰਾ ਹੋ ਗਿਆ, ਤੇ ਜਿਹੜਾ ਦੂਜਾ ਸੀ ਉਹ ਉਹਦੇ ਮੂੰਹ 'ਚ ਵੱਜੀ ਆ, ਉਹਦਾ ਜਬਾੜਾ ਜਿਹੜਾ ਉੱਡ ਗਿਆ। ਤੇ ਇਸ ਕਰਕੇ ਜਿਹੜੇ ਆ ਉਹ ਸਾਰੇ ਮੁੜ ਕੇ ਉਹ ਭੱਜ ਗਏ ਆ ਸਾਰੇ।
ਤੁਸੀਂ ਕਿੱਦਾਂ ਵੇਖਦੇ ਜੇ, ਲੁੱਟ ਖੋਹ ਦੀ ਨੀਅਤ ਨਾਲ ਆਏ ਸੀ ਜਾਂ ਬੰਦੇ ਮਾਰਨ ਹੀ ਆਏ ਸੀਗੇ?
ਬਹੁਤ ਨਹੀਂ, ਪੈਸੇ ਤਾਂ ਮੰਗੇ ਹੀ ਨਹੀਂ, ਲੁੱਟ ਤਾਂ ਪੈਸੇ ਤਾਂ ਉੱਥੇ ਪਏ, ਨਾ ਕੋਈ ਗੱਲ ਨਾ ਕੋਈ ਪੈਸਿਆਂ ਦਾ, ਤਾਂ ਸਿੱਧਾ ਆਉਂਦਿਆਂ ਅਟੈਕ ਹੀ ਕਰਨ ਵਾਲੀ ਗੱਲ ਕੀਤੀ ਆ ਜੀ ਆਉਂਦਿਆਂ ਹੀ, ਕਿਉਂਕਿ ਉਹ ਕਿਹੜੇ ਕੋਈ ਵੀ ਵਿਚਾਰੇ ਬੈਠੇ ਸੀ ਉਸ ਤਰ੍ਹਾਂ ਹੀ, ਉਹ ਕਿਹੜਾ ਵੀ ਪੰਪ ਤਾਂ ਬੰਦ ਕਰਕੇ ਬੈਠੇ ਸੀ, ਉਹ ਆਏ ਆ ਸਿੱਧੇ, ਉਹਨਾਂ ਹਮਲਾ ਹੀ ਕੀਤਾ ਬਸ ਆਉਂਦਿਆਂ ਹੀ ਗੋਲੀ ਚਲਾਈ।
ਤੇ ਤੁਸੀਂ ਕਿੱਦਾਂ ਵੇਖਦੇ ਜੇ, ਗੈਂਗਸਟਰ ਦੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ, ਗੈਂਗਸਟਰ ਬਾਹਰ ਆ ਕਿ ਉਹਨਾਂ ਦੇ ਵੱਲੋਂ ਕੀਤਾ ਹੋਇਆ ਕਾਰਾ ਕਿ ਜਾਂ ਕੋਈ ਹੋਰ, ਕਿਸ ਤਰ੍ਹਾਂ ਵੇਖਦੇ ਹੋ ਜੀ?
ਤਾਂ ਵੇਖੋ ਜੀ ਹੁਣ ਇਹ POLICE ਦੀ ਜਿਹੜੀ ਆ ਤਫਤੀਸ਼ ਹੋਊਗੀ ਇਹਨਾਂ ਦੀ, ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਜੋ ਵੀ ਆ, ਉਹ ਤੋਂ ਪਤਾ ਲੱਗੂਗਾ ਜੀ ਕੀ ਆ ਜੀ। ਪਰ ਬਹੁਤ ਹੀ ਜੋ ਹਾਲਾਤ ਅੱਜ ਖੜ੍ਹੇ ਹੋ ਗਏ ਆ, ਕਿਸੇ ਦਾ ਕੋਈ ਜੀਣਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜ੍ਹੇ ਹੋ ਗਏ ਆ। ਤੁਸੀਂ ਵੇਖ ਲਓ ਵੀ ਦਿਨ ਦਿਹਾੜੇ ਜਿਹੜੇ ਆ ਸ਼ਰੇਆਮ ਹੀ ਆਣ ਕੇ ਜਿਹੜਾ ਇੱਕ ਬੰਦੇ ਦਾ ਕਤਲ ਕਰਤਾ ਤੇ ਦੂਜੇ ਦੇ ਜਿਹੜੀ ਆ ਉਹਦਾ ਮੂੰਹ ਜਿਹੜਾ ਉਹਦੇ ਵੀ ਗੋਲੀਆਂ ਵੱਜੀਆਂ।
ਹਲਕੇ ਦੇ ਸੀਨੀਅਰ ਅਕਾਲੀ ਆਗੂ ਜੇ ਤੁਸੀਂ, ਕੋਈ ਇਹਦਾ ਇਦਾਂ ਦਾ ਨਿਸ਼ਾਨਾ ਤੇ ਨਹੀਂ ਬਣਾਇਆ ਉਹਨਾਂ ਨੇ ਵੀ ਅਕਾਲੀ ਆਗੂਆਂ ਦੇ ਕੋਈ ਹਮਲੇ ਕਰਕੇ ਉਹਨਾਂ ਨੂੰ ਦਹਿਸ਼ਤ ਪੈਦਾ ਕੀਤੀ ਜਾਵੇ?
ਦੇਖੋ, ਇਹ ਤਾਂ ਪਹਿਲਾਂ ਪਿਛਲੇ ਹਫਤੇ ਤੋਂ ਵੀ ਜਿਹੜੀਆਂ ਸ਼ਰੇਆਮ ਵੀਡੀਓ ਆਡੀਓ ਆ ਰਹੀਆਂ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਕੋਈ ਚੱਲ ਰਿਹਾ ਸਾਰਾ ਕੁਝ ਹੀ, ਜੋ ਕੁਝ ਹਾਲਾਤ ਜੋ ਬਣੇ ਪਏ ਆ ਉਹ ਤੁਹਾਡੇ ਸਾਹਮਣੇ ਦਿਖ ਰਹੇ ਆ, ਉਹਦੇ ਤਹਿਤ ਹੀ ਅੱਜ ਇਹ ਜਿਹੜੀ ਵਾਰਦਾਤ ਹੋ ਗਈ ਇੱਥੇ।
ਸਰਕਾਰ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਮੰਗ ਇਹ ਆ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੋਰ ਸਖਤ ਕੀਤਾ ਜਾਵੇ, ਲੋਕਾਂ ਨੂੰ ਸੇਫ ਬਣਾਇਆ ਜਾਵੇ। ਇਸ ਤਰ੍ਹਾਂ ਜਿਹੜੇ ਹਾਲਾਤ ਹੈ, ਕਿਸ ਤਰ੍ਹਾਂ ਫਿਰ ਜੀਣਾ ਹਾਲਾਤ ਹੋ ਜੂ, ਕਿਸ ਤਰ੍ਹਾਂ ਲੋਕ ਜਿਹੜੇ ਘਰਾਂ 'ਚੋਂ ਬਾਹਰ ਨਿਕਲਣਗੇ, ਜਾਂ ਜੇ ਸਾਡੇ ਵਰਗੇ ਬੰਦਿਆਂ ਦੇ ਇਹ ਹਾਲਾਤ ਆ ਤੇ ਆਮ ਬੰਦਿਆਂ ਦੇ ਕੀ ਹਾਲਾਤ ਹੋਣਗੇ।
ਹੋਰ ਕੋਈ ਗੱਡੀਆਂ ਕਲੇਰਾਂ ਦੇ ਲਾਗੇ PETROLPUMP ਤੇ ਵਾਰਦਾਤ ਹੋਈ ਆ, ਉਹਦੇ ਬਾਅਦ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਾਂਗੇ ਜੀ, ਇਹ ਤੋਂ ਮਾੜਾ ਟਾਈਮ ਕਦੇ ਨਾ ਦੇਖਿਆ ਕਿਸੇ ਨੇ। ਤੁਸੀਂ 50 ਸਾਲ ਤੋਂ ਉੱਪਰ ਆ, ਅਸੀਂ ਵੀ 5 ਵਜੇ ਲੋਕ ਇੱਥੇ ਘਰਾਂ 'ਚ ਚਲੇ ਜਾਂਦੇ ਨੇ। ਅਸੀਂ ਤਾਂ ਆਲਾ ਅਫਸਰਾਂ ਚੰਡੀਗੜ੍ਹ ਬੈਠਿਆਂ ਨੂੰ ਕਹਿਣੇ ਆ ਇੱਥੇ ਆ ਕੇ ਮਾਹੌਲ ਦੇਖਣ। ਇੱਕ ਪੰਪ ਹੈ ਸਾਈਡ 'ਤੇ, ਸਾਰਿਆਂ ਨੂੰ ਪਤਾ ਵੀ ਕਿੰਨਾ ਕੁ ਚੱਲਦਾ ਹੋਣਾ। ਲੁੱਟ ਦੀ ਵਾਰਦਾਤ ਤਾਂ ਹੈ ਨਹੀਂ, ਬੰਦੇ ਕਤਲ ਦੇ ਉਹਦੇ ਨਾਲ ਆਈ ਸੀ, ਇੱਕ ਨੂੰ ਮਾਰ ਕੇ ਇੱਕ ਮਰਨ ਦੇ ਕਿਨਾਰੇ ਆ ਵਿਚਾਰਾ, ਦੂਜਾ ਮਸਾਂ ਬਚਿਆ। ਅਸੀਂ ਤਾਂ ਇਹ ਕਰਾਂਗੇ, ਹਾਲਾਤਾਂ ਨੂੰ ਦੇਖਦੇ ਹੋਏ ਸਰਕਾਰ ਇਸ ਪਾਸੇ ਦੇਖੇ, ਲੋਕਾਂ ਦੀ ਜਾਨ ਸੁਰੱਖਿਅਤ ਕਰੇ। ਆਹ ਸਾਹਮਣੇ ਰੋਡ ਆ, ਤੁਸੀਂ ਖੜ੍ਹ ਜਾਓ ਇੱਥੇ, 6 ਵਜੇ ਤੋਂ ਬਾਅਦ ਬੰਦਾ ਨਹੀਂ ਦਿੰਦਾ ਇੱਥੇ।
ਇਹ ਅਕਾਲੀ ਆਗੂਆਂ ਦੇ ਟਿਕਾਣਿਆਂ ਦੇ ਉੱਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿੰਦੇ?
ਇਸ ਤੇ ਕਹਿੰਦਾ ਬਰੀਕੀ ਨਾਲ ਇਹਦੀ ਤਹਿਕੀਕਾਤ ਹੋਵੇ ਜੀ। ਹਫ਼ਤਾ ਪਹਿਲਾਂ ਤੋਂ ਰੌਲਾ ਚੱਲ ਰਿਹਾ ਵੀ ਕੀ ਕੁਛ ਹੋ ਰਿਹਾ ਮਜੀਠੇ 'ਚ ਜਾਂ ਆਲੇ ਦੁਆਲੇ ਦੇ ਇਲਾਕਿਆਂ 'ਚ, ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਬਰੀਕੀ ਨਾਲ।
ਪਹਿਲੇ ਜਿਹੜੀਆਂ ਵਾਰਦਾਤਾਂ ਹੋਈਆਂ ਉਹਨਾਂ ਦੇ ਸੰਬੰਧ 'ਚ ਤੇ ਅਜੇ ਤੱਕ ਕੋਈ ਇਹਨਾਂ ਕੋਲ ਗ੍ਰਿਫਤਾਰੀ ਨਹੀਂ ਹੋਈ, ਕੋਈ ਟਰੇਸ ਨਹੀਂ ਹੋਇਆ। ਇਹਦੇ ਬਾਰੇ ਤੁਹਾਨੂੰ ਉਮੀਦ ਹੈਗੀ ਆ ਕੋਈ ਕਰ ਲੈਣਗੇ POLICE?
ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਜੀ, ਪਹਿਲਾਂ ਆਪਾਂ ਪਤਾ ਹੀ ਹੈ ਕੀ ਹੋਇਆ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ POLICE ਸਾਰੇ ਜਾਣੇ ਆਪਦਾ ਕੰਮ ਇਮਾਨਦਾਰੀ ਨਾਲ ਕਰਕੇ ਜਿਹੜੇ ਵੀ ਦੋਸ਼ੀ ਬੰਦੇ ਆ ਉਹਨਾਂ ਨੂੰ ਫੜਨ ਤੇ ਇਨਸਾਫ ਦਵਾਇਆ ਜਾ ਸਕੇ ਬੰਦਿਆਂ ਨੂੰ।
ਠੀਕ ਹੈ ਜੀ, ਜਾਇਜ਼ਾ ਲਿਆ ਜੀ।
ਇਹ ਮਜੀਠਾ ਕਥੂਲੰਗਰ ਰੋਡ ਤੇ ਭਾਰਤ ਪੈਟਰੋਲੀਅਮ ਦਾ ਪੰਪ ਆ ਜੀ। ਪੰਪ ਜਿਹੜਾ ਕਿ 6 ਵਜੇ ਇਹ ਬੰਦ ਹੋ ਜਾਂਦਾ। ਇਹਨਾਂ ਦੇ ਤਿੰਨ ਬੰਦੇ ਗੌਤਮ, ਅਮਿਤ ਤੇ ਅਰਪਣ, ਉਹ ਬੰਦ ਕਰਕੇ ਪੰਪ ਨੂੰ ਕਮਰੇ ਸੀਗੇ। ਤਿੰਨ ਨੌਜਵਾਨ ਇੱਕ ਗੱਡੀ 'ਚ ਆਏ ਆ ਜੀ, ਜਿਨ੍ਹਾਂ ਲੁੱਟ ਦੀ ਵਾਰਦਾਤ ਨੂੰ ਪਹਿਲਾਂ ਦਰਵਾਜ਼ਾ ਖੁਲ੍ਹਾਇਆ ਟੈਂਕੀ ਫੁੱਲ ਕਰਾਉਣ ਲਈ, ਔਰ ਉਸ ਤੋਂ ਬਾਅਦ ਜਦੋਂ ਲੁੱਟ ਨੂੰ ਅੰਜਾਮ ਦਿੱਤਾ ਇਹਨਾਂ ਨੇ ਆਪਸ ਦੇ ਵਿੱਚ ਬਚਾਉਣ ਖਾਤਰ ਇਹਨਾਂ ਦੀ ਹੱਥੋਂ ਪਾਈ ਵੀ ਹੋਈ ਹੈ। ਹੱਥੋਂ ਪਾਈ ਦੌਰਾਨ ਜਿਹੜਾ ਉਹਨਾਂ ਕੋਲ ਪਿਸਟਲ ਸੀ, ਉਹਦੇ ਨਾਲ ਸਿੱਧੀਆਂ ਗੋਲੀਆਂ ਚਲਾਉਣ ਕਰਕੇ ਜਿਹੜੀ ਗੌਤਮ ਦੀ ਡੈਥ ਹੋ ਗਈ ਉਹਦੀ, ਐਂਡ ਅਰਪਣ ਜਿਹੜਾ ਉਹ ਇੰਜਰਡ ਆ। ਬਾਕੀ ਜਿਹੜੀ ਮੁੱਢਲੀ ਤਫਤੀਸ਼ ਇਹੀ ਹੈ ਜੀ, ਆਉਣ ਵਾਲਾ ਜੋ ਵੀ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊ।
ਸਰ, ਕੋਈ ਕੈਸ਼ ਵਗੈਰਾ ਉਹ ਵੀ ਖੜਿਆ ਇੱਥੋਂ ਜੀ?
ਨਹੀਂ, ਅਜੇ ਤੱਕ ਨਹੀਂ ਜੀ ਕੈਸ਼ ਬਾਰੇ ਕਲੀਅਰ ਹੋਇਆ
ਮਜੀਠੇ ਏਰੀਆ 'ਚ ਲਗਾਤਾਰ ਵਾਰਦਾਤਾਂ ਹੋ ਰਹੀਆਂ, ਪਹਿਲਾਂ ਠੇਕੇ ਦੇ ਉੱਤੇ ਹੋਈ ਆ, ਬਾਅਦ ਵਿੱਚ ਇੱਕ ਹੋਰ ਹੋਈ ਆ, ਹੁਣ ਤੀਸਰੀ ਲਗਾਤਾਰ ਵਾਰਦਾਤ ਹੈ ਜੀ। ਇਹਦੇ ਬਾਰੇ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜੀ ਆਹ ਵਾਰਦਾਤ ਹੈ ਤਾਂ ਮੈਂ ਯਕੀਨ ਦਿਵਾਉਣਾ ਜੀ, ਇਹਨੂੰ ਛੇਤੀ ਤੋਂ ਛੇਤੀ ਅਸੀਂ ਹੱਲ ਕਰਾਂਗੇ ਜੀ। ਬਾਕੀ ਮੇਰੀ ਪੋਸਟਿੰਗ ਹੋਏ ਨੂੰ ਵੀ ਇੱਥੇ 2-4 ਦਿਨ ਹੀ ਹੋਏ।
ਇਹ ਗੈਂਗਸਟਰ ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ, ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ ਇਹਨੂੰ?
ਅਜੇ ਤਾਂ ਮਤਲਬ ਤਫਤੀਸ਼ ਦਾ ਵਿਸ਼ਾ ਜੀ ਇਹ ਕੀ ਹੈ, ਅਜੇ ਤਾਂ ਖੰਗਾਲਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਵੀ ਜੋ ਵੀ ਉਹਦੇ ਬਾਰੇ ਤੁਹਾਨੂੰ
ਤੁਹਾਡੀ ਤਫਤੀਸ਼ ਦੇ ਦੌਰਾਨ ਕਿੱਦਾਂ ਆਇਆ ਜੀ, ਮਜੀਠੇ ਵੱਲੋਂ ਆਏ ਨੇ ਲੁਟੇਰੇ, ਕੱਥੂ ਨੰਗਲ ਸਾਈਡ ਵੱਲੋਂ ਆਏ ਹੋਣਗੇ?
ਅਜੇ ਤੱਕ ਇਹ ਵੀ ਨਹੀਂ ਪਤਾ, ਅਜੇ ਤਾਂ ਅਸੀਂ ਆਏ ਹਾਂ।